ਦਲਜੀਤ ਸਿੰਘ, UK ਦੀ ਇੱਕ ਵੱਡੀ ਖਬਰ ਹੈ। UK ਦੇ ਵਿੱਚ ਸਿੱਖਾਂ ਦੀ ਇੱਕ ਵੱਡੀ ਜਿੱਤ ਹੋਈ ਹੈ ਅਦਾਲਤ ਦੇ ਵਿੱਚ, ਜੋ ਸਿੰਧੀ ਮੰਦਰ ਕੇਸ ਵਿੱਚ। ਕੀ ਇਹ ਸਾਰੀ ਅਪਡੇਟ ਹੈ, ਕੀ ਇਹ ਸਾਰਾ ਮਸਲਾ ਸੀ, ਇਸ ਬਾਰੇ ਦਰਸ਼ਕਾਂ ਨੂੰ ਜ਼ਰੂਰ ਦੱਸੋ ਜੀ।
ਹਾਂਜੀ, ਬਿਲਕੁਲ ਬਿਲਕੁਲ। ਇਹ UK ਦੀ ਘਟਨਾ ਹੈ। ਵੈਸੇ UK ਦੇ ਵਿੱਚ ਜਿਹੜੀ ਹੈ ਸਿੱਖਾਂ ਨੂੰ ਜਿੱਤ ਪ੍ਰਾਪਤ ਹੋਈ ਹੈ, ਅਦਾਲਤ ਵੱਲੋਂ ਸਿੱਖਾਂ ਦੇ ਹੱਕ ਦੇ ਵਿੱਚ ਫੈਸਲਾ ਆਇਆ, ਪਰ ਇਹ ਪੂਰੀ ਦੁਨੀਆ ਦੇ ਵਿੱਚ ਵਾਸਤੇ ਸਿੱਖਾਂ ਵਾਸਤੇ ਇੱਕ ਬਹੁਤ ਵਧੀਆ ਜਿਹੜਾ ਫੈਸਲਾ ਹੈਗਾ। ਇਹਦੇ ਤੋਂ ਕਈਆਂ ਨੂੰ ਪ੍ਰੇਰਨਾ ਮਿਲਣੀ ਹੈ ਤੇ ਕਈ ਕਾਨੂੰਨਾਂ ਦੇ ਵਿੱਚ ਵੀ ਜਿਹੜੀ ਹੈ ਤਬਦੀਲੀ ਹੋ ਸਕਦੀ ਹੈ ਇਸ ਕੇਸ ਨੂੰ ਲੈ ਕੇ, ਹਨਾ। ਇਹਨੂੰ ਇੱਕ ਐਵੀਡੈਂਸ ਦੇ ਤੌਰ ਦੇ ਉੱਤੇ ਵੀ ਹੋਰ ਕੇਸਾਂ ਦੇ ਵਿੱਚ ਵਰਤਿਆ ਜਾ ਸਕਦਾ। ਹੋਇਆ ਕੀ ਸੀ, UK ਦੇ ਲੰਡਨ ਦੇ ਵਿੱਚ ਨਾ ਇੱਕ ਮੰਦਿਰ ਹੈ ਸਿੰਧੀ ਮੰਦਿਰ, ਜਿਨ੍ਹਾਂ ਨੇ ਆਪਣੇ ਮੰਦਿਰ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਜਿਹੜੇ ਨੇ ਉਹ ਰੱਖੇ ਹੋਏ ਸੀ ਤੇ ਲਗਾਤਾਰ ਉਹਦੀ ਬੇਅਦਬੀ ਜਿਹੜੀ ਆ ਹੋ ਰਹੀ ਸੀ, ਕਿਉਂਕਿ ਉਹਨਾਂ ਨੇ ਕੋਈ ਵੀ ਪਾਲਕੀ ਸਾਹਿਬ ਦਾ ਇੰਤਜ਼ਾਮ ਨਹੀਂ ਸੀ ਕੀਤਾ ਹੋਇਆ ਤੇ ਜਾਂ ਫਿਰ ਉੱਥੇ ਕੋਈ ਵੀ ਜਿਹੜਾ ਹੈ ਗੁਰਬਾਣੀ ਪੜ੍ਹਨ ਵਾਲਾ ਗੁਰਸਿੱਖ ਵੀ ਨਹੀਂ ਸੀ, ਤੇ ਜਾਂ ਜਿਸ ਤਰੀਕੇ ਦੇ ਨਾਲ ਆਪਾਂ ਗੁਰਦੁਆਰਾ ਸਾਹਿਬਾਨਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਤਿਕਾਰ ਦਿੰਦੇ ਆ, ਇਸ ਤਰ੍ਹਾਂ ਦਾ ਨਹੀਂ ਸੀ। ਸਿਰਫ ਇੱਕ ਟੇਬਲ ਦੇ ਉੱਤੇ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਜਿਹੜਾ ਹੈ ਉਹ ਰੱਖਿਆ ਹੋਇਆ ਸੀ। ਸੋ ਹੁਣ ਹੁੰਦਾ ਕੀ ਹੈ, ਜਦੋਂ ਸਿੱਖਾਂ ਨੂੰ ਇਹ ਗੱਲ ਪਤਾ ਲੱਗਦੀ ਹੈ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਜਿਹੜੀ ਹੈ ਇਸ ਮੰਦਿਰ ਦੇ ਵਿੱਚ ਹੋ ਰਹੀ ਹੈ, ਤੇ ਸਿੱਖਾਂ ਨੇ ਫਿਰ ਜਿਹੜੇ ਮੰਦਿਰ ਦੇ ਜਿਹੜੇ ਪ੍ਰਬੰਧਕ ਨੇ ਉਹਨਾਂ ਨੂੰ ਬਹੁਤ ਵਾਰ ਪਹਿਲਾਂ ਕਿਹਾ ਕਿ ਭਾਈ ਇਹ ਬੇਅਦਬੀ ਹੈਗੀ ਆ, ਤੁਸੀਂ ਜਾਂ ਤਾਂ ਅਸੀਂ ਤੁਹਾਨੂੰ ਇੱਕ ਗੁਰਦੁਆਰਾ ਸਾਹਿਬ ਨਾਲ ਹੀ ਸੁਸ਼ੋਭਿਤ ਕਰ ਦਿੰਦੇ ਆ, ਮੰਦਿਰ ਦੇ ਬਿਲਕੁਲ ਨਾਲ ਇੱਕ ਬਿਲਡਿੰਗ ਬਣਾ ਦਿੰਦੇ ਆ, ਉੱਥੇ ਸਾਰੀ ਜਿਹੜੀ ਗੁਰਦੁਆਰਾ ਸਾਹਿਬ ਵਾਲੀ ਰਹਿਤ ਮਰਿਆਦਾ ਹੁੰਦੀ ਹੈ ਉਹ ਤੁਸੀਂ ਚਲਾਓ, ਅਸੀਂ ਫੰਡ ਕਰਦੇ ਹਾਂ ਤੇ ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਜਿਹੜੇ ਨੇ ਉੱਥੇ ਰੱਖ ਲਓ, ਇਸ ਤਰੀਕੇ ਨਾਲ ਨਾ ਰੱਖੋ, ਇਹ ਬੇਅਦਬੀ ਹੁੰਦੀ ਹੈ। ਪਰ ਪ੍ਰਬੰਧਕਾਂ ਵੱਲੋਂ ਇਹ ਗੱਲ ਜਿਹੜੀ ਹੈ ਉਹ ਸਿੱਖਾਂ ਦੀ ਸੁਣੀ ਨਹੀਂ ਗਈ। ਉਸ ਤਰੀਕੇ ਨਾਲ ਲਗਾਤਾਰ ਜਿਹੜੀ ਬੇਅਦਬੀ ਹੈ ਉਹ ਚੱਲਦੀ ਰਹੀ ਹੈ। ਤੁਹਾਨੂੰ ਇਹ ਪਤਾ ਹੀ ਹੈ, ਵੈਸੇ ਸਾਰੇ ਲੋਕ ਜਿਹੜੇ ਸਾਡੇ ਦਰਸ਼ਕ ਨੇ ਉਹ ਜਾਣਦੇ ਨੇ ਕਿ ਸਿੱਖ ਜਿਹੜੇ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਲਿਵਿੰਗ ਗੁਰੂ, ਜਾਗਤ ਜੋਤ ਗੁਰੂ ਮੰਨਦੇ ਨੇ। ਸੋ ਇਸ ਆਧਾਰ ਦੇ ਉੱਤੇ ਹੀ ਜਿਹੜਾ ਸਿੱਖਾਂ ਦਾ ਸਾਰਾ ਕਨਸੈਪਟ ਟਿਕਿਆ ਹੋਇਆ। ਤੇ ਜਦੋਂ ਆਪਣੇ ਲਿਵਿੰਗ ਗੁਰੂ ਦੀ ਜਿਹੜੀ ਬੇਅਦਬੀ ਹੈ ਉਹ ਹੋ ਰਹੀ ਹੋਵੇ, ਨਾ ਸੇਵਾ ਸੰਭਾਲ। ਹੁਣ ਤੁਸੀਂ ਦੇਖੋ ਵੀ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਕਿਵੇਂ ਸਵੇਰੇ 4 ਵਜੇ ਫੁੱਲਾਂ ਨਾਲ ਲੱਦੀ ਹੋਈ ਪਾਲਕੀ ਸਾਹਿਬ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਲਿਆ ਕੇ ਸੁਸ਼ੋਭਿਤ ਕੀਤਾ ਜਾਂਦਾ ਹੈ। ਫਿਰ ਸ਼ਾਮ ਨੂੰ ਜਿਹੜਾ ਹੈਗਾ ਉਹਨਾਂ ਨੂੰ ਸੁੱਖ ਆਸਣ ਵਾਸਤੇ ਵੀ ਲਿਜਾਇਆ ਜਾਂਦਾ। ਇਸ ਤਰੀਕੇ ਨਾਲ ਪੂਰੀ ਦੁਨੀਆ ਦੇ ਵਿੱਚ ਜਿੰਨੇ ਗੁਰਦੁਆਰੇ ਨੇ ਉਹ ਇਸ ਤਰੀਕੇ ਨਾਲ ਹੀ ਕਰਦੇ ਨੇ, ਬੜੀ ਰਹਿਤ ਮਰਿਆਦਾ, ਬੜਾ ਮਾਣ ਸਤਿਕਾਰ ਹੁੰਦਾ ਹੈ। ਪਰ ਇਸ ਮੰਦਿਰ ਦੇ ਵਿੱਚ ਬੇਅਦਬੀ ਹੋ ਰਹੀ ਸੀ। ਸੋ ਫਿਰ ਹਾਰ ਕੇ ਕੀ ਕੀਤਾ, ਸਤਿਕਾਰ ਕਮੇਟੀ UK ਤੇ ਉਹਨਾਂ ਦੇ ਨਾਲ ਦੇ ਹੋਰ ਸਾਥੀ ਸਿੰਘਾਂ ਨੇ ਮੰਦਿਰ ਦੇ ਵਿੱਚ ਦਾਖਲਾ ਲਿਆ ਤੇ ਉੱਥੋਂ 8 ਸਰੂਪ ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਦੇ ਸੀ ਉਹਨਾਂ ਨੂੰ ਬੜੇ ਮਾਣ ਸਤਿਕਾਰ ਦੇ ਨਾਲ ਉੱਥੋਂ ਲੈ ਆਂਦਾ ਤੇ ਆਪਣੇ ਕੋਲ ਜਿਹੜਾ ਹੈਗਾ ਉਹ ਰੱਖ ਲਿਆ। ਤੇ ਇਸ ਤੋਂ ਬਾਅਦ ਕੀ ਹੁੰਦਾ, ਪ੍ਰਬੰਧਕਾਂ ਵੱਲੋਂ, ਜਿਹੜੇ ਮੰਦਿਰ ਦੇ ਪ੍ਰਬੰਧਕ ਸੀ ਉਹਨਾਂ ਨੇ ਪੁਲਿਸ ਕੇਸ ਕਰ ਦਿੱਤਾ ਸਿੱਖਾਂ ਦੇ ਉੱਪਰ। ਤੇ ਜਿਹੜੇ ਜਿਹੜੇ ਉੱਥੇ ਗਏ ਸੀ ਉਹਨਾਂ ਨੇ ਸੀਸੀਟੀਵੀ ਫੁਟੇਜ ਵਗੈਰਾ ਸਾਰਾ ਉਹ ਕੀਤਾ ਹੋਣਾ, ਕੇਸ ਕਰ ਦਿੱਤਾ ਤੇ ਕੇਸ ਦੇ ਵਿੱਚ ਇਹ ਲਿਖਵਾਇਆ ਕਿ ਸਾਡੀ ਪ੍ਰਾਈਵੇਟ ਪ੍ਰਾਪਰਟੀਆਂ ਦੇ ਵਿੱਚੋਂ ਆ ਕੇ ਕੁਝ ਸਾਡੀਆਂ ਪਰਸਨਲ ਜਿਹੜੀਆਂ ਪ੍ਰਾਈਵੇਟ ਆਈਟਮਸ ਦੇਖੋ, ਹੁਣ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਰੂਪਾਂ ਨੂੰ ਆਈਟਮਸ ਲਿਖਿਆ ਗਿਆ ਸੀ, ਆਈਟਮਸ ਜਿਹੜੀਆਂ ਨੇ ਇਹ ਇੱਥੋਂ ਲੈ ਗਏ ਨੇ, ਚੋਰੀ ਕਰਕੇ ਲੈ ਗਏ ਨੇ। ਸੋ ਇਦਾਂ ਦਾ ਇੱਕ ਮਤਲਬ ਕਿ ਕੇਸ ਜਿਹੜਾ ਹੈਗਾ ਉਹ ਸਿੱਖਾਂ ਦੇ ਉੱਪਰ ਕਰ ਦਿੱਤਾ ਗਿਆ ਸੀ। ਤੋ ਉਹ ਟਾਈਮ ਟੂ ਟਾਈਮ ਜਿਹੜੀਆਂ ਤਰੀਕਾਂ ਪੈਂਦੀਆਂ ਰਹੀਆਂ, ਪੈਂਦੀਆਂ ਰਹੀਆਂ, ਤੇ ਹੁਣ ਕੱਲ ਉਹਦਾ ਫੈਸਲਾ ਜਿਹੜਾ ਹੈਗਾ ਉਹ ਸਿੱਖਾਂ ਦੇ ਹੱਕ ਦੇ ਵਿੱਚ ਆ ਗਿਆ। ਮਤਲਬ ਕਿ ਬਹੁਤ ਵੱਡੀ ਜਿੱਤ ਪ੍ਰਾਪਤ ਹੋਈ ਹੈ। ਮੈਂ ਤੁਹਾਨੂੰ ਦੱਸ ਦਵਾਂ ਕਿ ਇੱਥੇ UK ਦੇ ਵਿੱਚ ਸੰਵਿਧਾਨ ਮੁਤਾਬਕ ਨਹੀਂ ਚੱਲਦਾ ਕੰਮ ਕਿ ਕੀ ਸੰਵਿਧਾਨ ਦੇ ਵਿੱਚ ਕੀ ਲਿਖਿਆ ਜਾਂ ਕਿਸ ਤਰੀਕੇ ਨਾਲ ਲਿਖਿਆ। ਇੱਥੇ ਜਦੋਂ ਜਦੋਂ ਵੀ ਅਦਾਲਤਾਂ ਦੇ ਵਿੱਚ, ਕੋਰਟਾਂ ਦੇ ਵਿੱਚ, ਅਦਾਲਤਾਂ ਦੇ ਵਿੱਚ ਜਦੋਂ ਕੇਸ ਜਾਂਦੇ ਨੇ ਨਾ, ਤੇ ਜਿਹੜਾ ਨਿਰਣਾ ਫਿਰ ਜਿਹੜਾ ਨਿਰਣਾ ਕਰਦਾ ਜੱਜ, ਉਹਦੇ ਬਿਹਾਫ ਤੇ ਹੀ ਫਿਰ ਜਿਹੜੇ ਕਾਨੂੰਨ ਹੈਗੇ ਨੇ ਉਹ ਬਣਦੇ ਆ। ਸੋ ਇਹਦੇ ਨਾਲ ਇੱਕ ਤਾਂ ਜਿੱਤ ਪ੍ਰਾਪਤ ਹੋ ਗਈ ਸਿੱਖਾਂ ਦੀ ਕਿ ਜਿਹੜੇ ਇਲਜ਼ਾਮ ਲੱਗੇ ਸੀ ਜਾਂ ਜਿਹੜੀ ਗੱਲਬਾਤ ਹੋਈ, ਉਹਦੇ ਨਾਲ ਇਹ ਵੀ ਪੱਕਾ ਕਾਨੂੰਨ ਬਣ ਗਿਆ ਕਿ ਇਹ ਸਿੱਖਾਂ ਦੇ ਲਿਵਿੰਗ ਗੁਰੂ ਨੇ, ਜਾਗਦੀ ਜੋਤ ਸਿੱਖ ਜਿਹੜੇ ਮੰਨਦੇ ਨੇ, ਤੇ ਇਹਨੂੰ ਕਿਤੇ ਵੀ ਗੁਰਦੁਆਰਾ ਸਾਹਿਬ ਤੋਂ ਬਿਨਾਂ ਕੋਈ ਵੀ ਆਪਣੀ ਮਰਜ਼ੀ ਦੇ ਨਾਲ ਕਿਸੇ ਹੋਰ ਧਾਰਮਿਕ ਸਥਾਨ ਦੇ ਉੱਤੇ ਲਿਜਾ ਕੇ ਸੁਸ਼ੋਭਿਤ ਨਹੀਂ ਕਰ ਸਕਦਾ। ਤੇ ਇੱਕ ਜਿਹੜੀ ਦੂਜੀ ਗੱਲ ਹੈਗੀ ਹੈ ਵੀ ਜਿਹੜੀ ਵੀ ਤੁਸੀਂ ਆਪਣੇ ਤਰੀਕੇ ਦੇ ਨਾਲ ਉੱਥੇ ਮਰਿਆਦਾ ਭੰਗ ਕਰੋ, ਉਹ ਜਿਹੜੀ ਚੀਜ਼ ਹੈ ਉਹ ਵੀ ਅਦਾਲਤ ਨੇ ਇਹਨੂੰ ਜਿਹੜਾ ਹੈਗਾ ਉਹ ਰਫਾ ਦਫਾ ਕਰ ਦਿੱਤਾ ਵੀ ਇਸ ਤਰ੍ਹਾਂ ਦੀ ਕੋਈ ਵੀ ਤੁਸੀਂ ਨਹੀਂ ਕਰ ਸਕਦੇ, ਕਿਉਂਕਿ ਇਹ ਜਿਹੜੇ ਇਹੀ ਫਾਇਦਾ ਹੁੰਦਾ ਨਾ, ਹੁਣ ਇਟਲੀ ਵਰਗੇ ਮੁਲਕ ਦੇ ਵਿੱਚ ਹਜੇ ਤੱਕ ਵੀ ਜਿਹੜਾ ਸਿੱਖ ਧਰਮ ਹੈਗਾ ਉਹ ਰਜਿਸਟਰ ਨਹੀਂ ਹੋਇਆ, ਤੇ UK ਦੇ ਵਿੱਚ ਸਿੱਖ ਤਕਰੀਬਨ 150 ਸਾਲ ਤੋਂ ਰਹਿ ਰਹੇ ਆ, ਤੇ ਇੱਥੇ ਸਿੱਖ ਧਰਮ ਜਿਹੜਾ ਹੈਗਾ ਉਹ ਰਜਿਸਟਰ ਹੈ। ਸ਼੍ਰੀ ਸਾਹਿਬ ਪਾ ਕੇ ਪਬਲਿਕ ਸਥਾਨਾਂ ਤੇ ਜਾ ਸਕਦੇ ਹੋ, ਸਰੂਪ ਦੇ ਵਿੱਚ, ਨਿਹੰਗ ਬਾਣਿਆਂ ਦੇ ਵਿੱਚ ਤੁਸੀਂ ਘੁੰਮ ਸਕਦੇ ਹੋ, ਕੋਈ ਵੀ ਇਸ ਤਰ੍ਹਾਂ ਦੀ ਪ੍ਰੋਬਲਮ ਨਹੀਂ ਹੈ। ਸੋ ਜੱਜ ਵੱਲੋਂ ਬੜੇ ਹੀ ਤਰੀਕੇ ਦੇ ਨਾਲ, ਸਹਿਜ ਦੇ ਨਾਲ ਆਹ ਸਾਰਾ ਕੇਸ ਵੇਖ ਕੇ ਇਹ ਕਹਿ ਦਿੱਤਾ ਗਿਆ ਕਿ ਭਾਈ ਤੁਹਾਨੂੰ ਕੋਈ ਹੱਕ ਨਹੀਂ ਹੈ। ਉਹ ਸਹੀ ਸੀ ਆਪਣੀ ਜਗ੍ਹਾ ਦੇ ਉੱਤੇ, ਜਿਹੜੇ ਤੁਹਾਡੇ ਕੋਲ ਆ ਕੇ ਸਰੂਪ ਲੈ ਕੇ ਗਏ ਨੇ, ਉਹਨਾਂ ਦੀ ਇਹਦੇ ਵਿੱਚ ਕੋਈ ਗਲਤੀ ਨਹੀਂ ਹੈ, ਕੋਈ ਚੋਰੀ ਵਾਲੀ ਗੱਲ ਨਹੀਂ ਹੈ, ਤੇ ਕੋਈ ਇਹਨੂੰ ਜਿਹੜਾ ਆਈਟਮ ਕਿਹਾ ਗਿਆ ਉਹ ਵੀ ਜਿਹੜਾ ਹੈ ਉਹ ਬਹੁਤ ਗਲਤ ਕਿਹਾ ਗਿਆ ਹੈ। ਸੋ ਹੁਣ ਮੈਂ ਜਿਹੜੀ ਸ਼ੁਰੂ 'ਚ ਗੱਲ ਕੀਤੀ ਸੀ ਕਿ ਇਸ ਕੇਸ ਦੇ ਨਾਲ ਜਿਹੜਾ ਨਿਰਣਾ ਆਇਆ, ਜਿਹੜਾ ਫੈਸਲਾ ਆਇਆ, ਜਿਹੜੀ ਅਦਾਲਤ ਨੇ ਜਿਹੜੀ ਆਪਣੀ ਜਿਹੜੀ ਗੱਲਬਾਤ ਰੱਖੀ ਹੈ, ਉਹ ਜਿਹੜੀ ਹੈ ਉਹ ਆਪਣੇ ਅੱਜ AI version ਜਿਹੜਾ ਚੱਲਦਾ ਪਿਆ ਨਾ, AI system ਵੀ ਚੱਲਦਾ ਪਿਆ, ਇਹ ਸਾਰਿਆਂ ਦੇ ਉੱਤੇ ਆਟੋਮੈਟਿਕ ਚੜ੍ਹ ਜਾਣੀ ਹੈ, ਅਖਬਾਰਾਂ ਦੇ ਵਿੱਚ ਵੀ, ਜਿਹੜੀਆਂ ਵੱਡੇ ਵੱਡੇ BBC ਵਰਗੇ, ਸਕਾਈ ਨਿਊਜ਼ ਵਰਗੇ। ਸੋ ਇਹਨਾਂ ਨੇ ਜਦੋਂ ਇਹ ਚੀਜ਼ਾਂ ਛਾਪ ਦਿੱਤੀਆਂ ਤਾਂ ਉਹ ਸਦਾ ਦੇ ਲਈ AI, Google ਜਾਂ ਫਿਰ ਹੋਰ ਆਪਾਂ ਕਹੀਏ ਵੀ ਕਾਨੂੰਨ ਜਦੋਂ ਕਿਤੇ ਬਣਦੇ ਨੇ ਜਾਂ ਕਿਤੇ ਵੀ ਕੋਈ ਗੱਲਬਾਤ ਹੁੰਦੀ ਹੈ, ਜਦੋਂ ਕੋਈ ਫਿਊਚਰ ਦੇ ਵਿੱਚ ਕੋਈ ਕੇਸ ਵੀ ਇਸ ਤਰ੍ਹਾਂ ਤਰੀਕੇ ਦਾ ਆਏਗਾ, ਸੋ ਇਹਨਾਂ ਚੀਜ਼ਾਂ ਨੂੰ ਲੈ ਕੇ ਉਹਦਾ ਫੈਸਲਾ ਹੈਗਾ ਉਹ ਕੀਤਾ ਜਾਏਗਾ। ਸੋ ਮੈਂ ਇਸੇ ਕਰਕੇ ਕਿਹਾ ਸੀ ਕਿ ਇਹ ਫੈਸਲੇ ਦੇ ਨਾਲ ਪੂਰੀ ਦੁਨੀਆ ਦੇ ਵਿੱਚ ਜਿੱਥੇ ਜਿੱਥੇ ਵੀ ਕਿਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਨੂੰ ਲੈ ਕੇ ਕੋਈ ਅਦਾਲਤਾਂ ਦੇ ਵਿੱਚ ਕੇਸ ਚੱਲ ਰਹੇ ਨੇ, ਤੇ ਇਸ ਕੇਸ ਨੂੰ ਜਿਹੜਾ ਹੈਗਾ ਉਹ ਇੱਕ ਸਹਾਰੇ ਦੇ ਤੌਰ ਦੇ ਉੱਤੇ ਵੀ ਰੱਖਿਆ ਜਾ ਸਕਦਾ, ਐਵੀਡੈਂਸ ਦੇ ਤੌਰ ਦੇ ਉੱਤੇ ਵੀ ਰੱਖਿਆ ਜਾ ਸਕਦਾ। ਸੋ UK ਦੇ ਨਹੀਂ, ਪੂਰੀ ਦੁਨੀਆ ਦੇ ਜਿਹੜੇ ਸਿੱਖ ਵਸਣ ਵਾਲੇ ਨੇ ਪੂਰੀ ਦੁਨੀਆ ਦੇ ਵਿੱਚ, ਉਹਨਾਂ ਸਾਰਿਆਂ ਵਾਸਤੇ ਇਹ ਬਹੁਤ ਵੱਡੀ ਖੁਸ਼ੀ ਵਾਲੀ ਗੱਲ ਹੈਗੀ ਹੈ। ਤੇ ਅਸੀਂ ਹੱਥ ਜੋੜ ਕੇ ਇੱਕ ਬੇਨਤੀ ਵੀ ਕਰਨਾ ਚਾਹੁੰਦੇ ਹਾਂ ਜਿਹੜੇ ਗੈਰ ਧਰਮ ਵਾਲੇ ਨੇ, ਜਿਹੜੇ ਗੈਰ ਸਿੱਖ ਨੇ, ਭਾਈ ਸਭ ਤੋਂ ਪਹਿਲੀ ਤਾਂ ਗੱਲ ਇਹ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਗੁਰਦੁਆਰਿਆਂ ਦੇ ਵਿੱਚ ਹੀ ਸੁਸ਼ੋਭਿਤ ਹੁੰਦੇ ਨੇ। ਕਿਸੇ ਮਸਜਿਦ ਦੇ ਵਿੱਚ, ਕਿਸੇ ਸਿੰਧੀ ਮੰਦਰ ਦੇ ਵਿੱਚ ਜਾਂ ਕਿਤੇ ਹੋਰ ਕਿਸੇ ਡੇਰੇ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਸੁਸ਼ੋਭਿਤ ਨਹੀਂ ਕੀਤੇ ਜਾ ਸਕਦੇ, ਕਿਉਂਕਿ ਬੇਅਦਬੀ ਹੁੰਦੀ ਹੈ। ਇਹ ਅਲਾਉ ਵੀ ਨਹੀਂ ਕਰਦਾ ਜਿਹੜਾ ਸਿੱਖ ਪੰਥ ਹੈਗਾ, ਸਿੱਖ ਧਰਮ ਹੈ, ਇਹ ਮਰਿਆਦਾ ਜਿਹੜੀ ਹੈ ਉਹ ਅਲਾਉ ਵੀ ਨਹੀਂ ਕਰਦੀ ਕਿ ਤੁਸੀਂ ਇਸ ਤਰੀਕੇ ਨਾਲ ਰੱਖੋ। ਸੋ ਜੇ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਬਹੁਤ ਜ਼ਿਆਦਾ ਭਗਤ ਹੋ, ਸਿੱਖੀ ਨਾਲ ਤੁਹਾਨੂੰ ਬਹੁਤ ਪਿਆਰ ਹੈ, ਗੁਰੂ ਗ੍ਰੰਥ ਸਾਹਿਬ ਜੀ ਨਾਲ ਬਹੁਤ ਪਿਆਰ ਹੈ, ਤੇ ਤੁਸੀਂ ਸਿੱਧਾ ਜਿਹਾ ਕੰਮ ਹੈਗਾ ਕਿ ਤੁਸੀਂ ਅੰਮ੍ਰਿਤਪਾਨ ਕਰੋ, ਅੰਮ੍ਰਿਤਪਾਨ ਕਰਕੇ ਗੁਰੂ ਦੇ ਸਿੱਖ ਬਣ ਜਾਓ, ਫਿਰ ਤੁਸੀਂ ਗੁਰਦੁਆਰਾ ਸਾਹਿਬ ਸੁਸ਼ੋਭਿਤ ਕਰੋ ਜੇ ਆਪਣਾ ਬਣਾਉਣਾ, ਨਹੀਂ ਤੇ ਤੁਸੀਂ ਕਿਸੇ ਗੁਰਦੁਆਰਾ ਸਾਹਿਬ ਜਾਣ ਲੱਗ ਪਓ, ਉੱਥੇ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰੋ, ਬਾਣੀ ਪੜ੍ਹੋ, ਤੁਹਾਨੂੰ ਕੋਈ ਨਹੀਂ ਰੋਕਦਾ। ਪਰ ਰਹਿਣਾ ਵੀ ਤੁਸੀਂ ਆਪਣੇ ਤਰੀਕੇ ਦੇ ਨਾਲ ਹੈ, ਮਰਿਆਦਾ ਨੂੰ ਵੀ ਤੁਸੀਂ ਫੋਲੋ ਨਹੀਂ ਕਰਨਾ ਤੇ ਤੁਹਾਨੂੰ ਸਰੂਪ ਵੀ ਚਾਹੀਦੇ ਨੇ। ਸੋ ਇਹ ਚੀਜ਼ਾਂ ਜਿਹੜੀਆਂ ਨੇ ਨਾ, ਇਹ ਮਤਲਬ ਗਲਤ ਪ੍ਰੋਪੇਗੈਂਡਾ ਹੋ ਜਾਂਦਾ, ਇਹਦੇ ਪਿੱਛੇ ਬੜੀ ਸ਼ਹਿ ਹੁੰਦੀ ਹੈ, ਬਹੁਤ ਕੁਝ ਹੁੰਦਾ। ਸੋ ਇਹ ਜਿਹੜਾ ਕੇਸ ਹੋਇਆ, ਇਹਦੇ ਵਿੱਚ ਵੀ ਜਿਹੜੇ ਮੰਦਰ ਕਮੇਟੀ ਵੱਲੋਂ ਜਿਹੜੇ ਵਕੀਲ ਲੱਗੇ ਹੋਏ ਸੀ, ਉਹਨਾਂ ਬਾਰੇ ਵੀ ਬੜਾ ਕੁਝ ਕਿਹਾ ਜਾਂਦਾ। ਖੈਰ ਅਸੀਂ ਉਹ ਇੱਥੇ ਮੈਂਸ਼ਨ ਨਹੀਂ ਕਰਾਂਗੇ, ਪਰ ਗੱਲ ਇਹ ਹੈ ਵੀ ਜਿਹੜੀ ਰਿਸਪੈਕਟ ਹੁੰਦੀ ਹੈ ਨਾ ਉਹ ਧਾਰਮਿਕ ਗ੍ਰੰਥਾਂ ਦੀ, ਉਹ ਸਾਨੂੰ ਸਾਰਿਆਂ ਨੂੰ ਕਰਨੀ ਚਾਹੀਦੀ ਹੈ। ਉਹ ਭਾਵੇਂ ਰਮਾਇਣ ਹੋਵੇ, ਭਾਵੇਂ ਗੀਤਾ ਹੋਵੇ, ਭਾਵੇਂ ਬਾਈਬਲ ਤੇ ਭਾਵੇਂ ਹੋਵੇ ਕੁਰਾਨ, ਆਪਣੇ ਆਪਣੇ ਤਰੀਕੇ ਦੇ ਨਾਲ ਆਪਣੇ ਆਪਣੇ ਧਰਮਾਂ ਨੂੰ ਜਿਹੜਾ ਹੈਗਾ ਉਹ ਤੁਸੀਂ ਉਹ ਪੂਜੋ, ਨਤਮਸਤਕ ਹੋਵੋ ਆਪਣੇ ਧਾਰਮਿਕ ਸਥਾਨਾਂ ਦੇ ਉੱਤੇ। ਜਿਵੇਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਕਹਿੰਦੇ ਹੁੰਦੇ ਸੀ ਵੀ ਸਿੱਖ ਪੱਕਾ ਸਿੱਖ ਬਣੇ, ਹਿੰਦੂ ਪੱਕਾ ਹਿੰਦੂ ਬਣੇ ਤੇ ਮੁਸਲਮਾਨ ਪੱਕਾ ਮੁਸਲਮਾਨ ਬਣੇ। ਸੋ ਕਿਸੇ ਦੇ ਧਰਮ ਦੇ ਵਿੱਚ ਛੇੜਖਾਨੀ ਕਰਨੀ, ਇਹ ਚੀਜ਼ਾਂ ਨਹੀਂ ਚਾਹੀਦੀਆਂ। ਆਪਣੇ ਆਪਣੇ ਧਰਮ ਨੂੰ ਤੁਸੀਂ ਫੋਲੋ ਕਰੋ ਤੇ ਇਹਦੇ ਵਿੱਚ ਕੋਈ ਅਗਰੈਸ਼ਨ, ਗੁੱਸਾ ਗਿਲਾ ਵੀ ਨਹੀਂ ਹੋਣਾ ਚਾਹੀਦਾ। ਜਿਹੜੀ ਆਪਾਂ ਚੀਜ਼ਾਂ ਲੈ ਕੇ ਚੱਲਦੇ ਹਾਂ, ਜੈਲਸੀ ਲੈ ਕੇ ਚੱਲਦੇ ਹਾਂ ਕਿ ਉਹਨਾਂ ਦਾ ਅਸੀਂ ਸਰੂਪ ਚੱਕ ਕੇ ਲਿਆਈਏ, ਆਪਾਂ ਇਦਾਂ ਕਰੀਏ, ਉਦਾਂ ਕਰੀਏ, ਜਾਂ ਮਤਲਬ ਕਿਸੇ ਹੋਰ ਧਾਰਮਿਕ ਗ੍ਰੰਥ ਦੀ ਬੇਅਦਬੀ ਤੁਸੀਂ ਕਰਦੇ ਹੋ, ਜੋ ਸਰਸੇ ਵਾਲੇ ਸਾਧ ਨੇ ਵੀ ਕਰਵਾਈਆਂ ਜਾਂ ਪੰਜਾਬ 'ਚ ਕੰਟੀਨਿਊਸਲੀ ਹੁੰਦੀਆਂ ਆ ਰਹੀਆਂ। ਸੋ ਇਹ ਚੀਜ਼ਾਂ ਵੀ ਨਹੀਂ ਚਾਹੀਦੀਆਂ, ਕਿਉਂਕਿ ਧਰਮ ਤੁਹਾਨੂੰ ਜਿਹੜਾ ਹੈਗਾ ਐਗਰੈਸ਼ਨ ਨਹੀਂ ਸਿਖਾਉਂਦਾ, ਉਹ ਤੁਹਾਨੂੰ ਰਲ ਮਿਲ ਕੇ ਰਹਿਣਾ ਸਿਖਾਉਂਦਾ, ਪਿਆਰ ਦੀ ਜਿਹੜੀ ਭਾਸ਼ਾ ਹੈ ਤੁਹਾਨੂੰ ਉਹ ਦੱਸਦਾ। ਸੋ ਜੀਵਨ ਜਾਚ ਦੱਸਦੇ ਹੁੰਦੇ ਆ ਧਾਰਮਿਕ ਗ੍ਰੰਥ ਜਿਹੜੇ ਆ। ਜੀ।
ਜੀ ਦਿਲ ਤੋਂ ਤੁਹਾਨੂੰ ਕਰਦੇ ਹਾਂ, ਜਿੱਦਾਂ ਹੀ UK ਦੀ ਕੋਈ ਵੀ ਖਬਰ ਆਉਂਦੀ ਹੈ, ਤੁਸੀਂ ਸਭ ਤੋਂ ਪਹਿਲਾਂ ਅਤੇ ਸਹੀ ਜਾਣਕਾਰੀ ਦਰਸ਼ਕਾਂ ਦੇ ਅੱਗੇ ਰੱਖਦੇ ਹੋ। ਤੇ ਇਸ ਦੇ ਨਾਲ ਹੀ ਪੰਜਾਬ ਦੇ ਅਤੇ UK ਦਰਸ਼ਕਾਂ ਨੂੰ ਵੀ ਕਹਾਂਗੇ ਕਿ Pride Punjab TV ਨੂੰ ਸਬਸਕ੍ਰਾਈਬ ਕਰ ਲਓ, ਜੋ UK ਦੀ ਹਰ ਛੋਟੀ ਵੱਡੀ ਖਬਰ ਨੂੰ ਕਵਰ ਕਰਦਾ ਹੈ, ਹਰ ਸੱਚਾਈ ਦਰਸ਼ਕਾਂ ਦੇ ਅੱਗੇ ਰੱਖਦਾ। ਧੰਨਵਾਦ ਜੀ।
ਧੰਨਵਾਦ ਤੁਹਾਡਾ ਵੀ, ਤੁਹਾਡੇ ਸਾਰੇ ਦਰਸ਼ਕਾਂ ਦਾ, ਸਭ ਦਾ ਧੰਨਵਾਦ ਜੀ।